ਇਹ ਸਾਨੂੰ ਨਾ ਕਿਸੇ ਦਾ ਅਣਜਾਣ ਦਾ ਫੋਨ ਆਇਆ ਇੱਕ ਅਨਨੌਮ ਨੰਬਰ ਤੋਂ ਉਹਨਾਂ ਨੇ ਕਿਹਾ ਵੀ ਦੁੱਗਰੀ ਰੋਡ ਦੇ ਇੱਕ ਕਾਰ ਬਜ਼ਾਰ ਦੇ ਕੋਲ ਸਾਹਮਣੇ ਗੱਡੀ ਖੜੀ ਆ ਤੇ ਪਹਿਲਾਂ ਵੀ ਕਦੀ ਕਦੀ ਖੜਦੀ ਜੇ ਤਾਂ ਸ਼ੀਸ਼ੇ ਜਿਹੜੇ ਨੇ ਜੈਡ ਬਲੈਕ ਨੇ ਤੇ ਉਹ ਅਸੀਂ ਇਹ ਗੱਡੀ ਗਏ ਸੀਗੇ ਤੇ ਜਾ ਕੇ ਅਸੀਂ ਗੱਡੀ ਜਿਹੜੀ ਸਾਨੂੰ ਕੋਈ ਮਾਰਕ ਤੇ ਮਿਲਿਆ ਨਹੀਂ ਉਹਦਾ ਉਹਨਾਂ ਨੇ ਕਿਹਾ ਵੀ ਇਹ ਗੱਡੀ ਕਿਸ ਨੇ ਵੇਖਣ ਵਾਸਤੇ ਆਈ ਆ ਪਰ ਉਹਨਾਂ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਵੀ ਕੌਣ ਕਹਦੀ ਆ ਉਹ ਫਿਰ ਅਸੀਂ ਗੱਡੀ ਟੋ ਕਰਕੇ ਇੱਥੇ ਜਿਹੜੀ ਆਪਣੇ ਕੋਲ ਕਵੀ ਨਾ ਲੈ ਜਾਂਦੀ ਆ ਉਹ ਦੇਖ ਲੈਨੇ ਆ ਜੇ ਜਾਂਚ ਕਰਦੇ ਉਹਦੇ ਵਿੱਚ ਕੀ ਆ ਗੱਡੀ ਕਹਦੀ ਆ ਉਹ ਫੋਨ ਨੰਬਰ ਕਢਾ ਲੈਂਦੇ ਆ ਨੰਬਰ ਘਟਾ ਕੇ ਵੇਖਾਂਗੇ ਕਿ ਇਹਦੇ ਐਡਰੈਸ ਤੇ ਬੋਲਦੀ ਆ ਜੋ ਵੀ ਫਰਦਰ ਅੱਗੇ ਪੂਰੀ ਕਾਰਵਾਈ ਕੀਤੀ ਜਾਊ। ਵਾਲੇ ਪੁੱਛਿਆ ਗਿਆ ਜੀ ਕਿਹਦੀ ਗੱਡੀ ਹੈ ਜਿੱਥੇ ਉਹ ਜਿਹੜੇ ਲੱਗੇ ਕਾਰ ਬਜਾਰ ਵਾਲੇ ਨੇ ਉਹਨਾਂ ਨੂੰ ਪੁੱਛਿਆ ਵੀ ਗੱਡੀ ਵਿਕਣ ਵਾਸਤੇ ਕਿਸਦੀ ਆਈ ਹੋਈ ਆ। ਉਹ ਇਸੇ ਕਰਕੇ ਫਿਰ ਅਸੀਂ ਗੱਡੀ ਲਾਇਵ ਠੀਕ ਹੈ ਜਿਹਦੀ ਵੀ ਹੈਗੀ ਆ ਵੀ ਜੈਡ ਬਲੈਕ ਹੈ ਕਰਕੇ ਤੁਸੀਂ ਜਿਹੜਾ ਵੀ ਹੈਗਾ ਉਹਨੂੰ ਭੇਜੋ ਸਾਡੇ ਕੋਲ। ਫੋਟੋ ਵਾਇਰਲ ਹੋ ਗਈ ਆ। ਉਹ ਉਹੀ ਕਹਿ ਰਹੇ ਨੇ ਉਹ ਵਿੱਚੋਂ ਕਹਿ ਰਹੇ ਨੇ ਵੀ ਵਿੱਚ ਜਿਹੜੀ ਪੁਲਿਸ ਦੀ ਟੋਪੀ ਪਈ ਹੋਈ ਆ ਉਹ ਵੇਖ ਲਈ ਨੇ ਵੀ ਕਿਸੇ ਮੁਲਾਜ਼ਮ ਦੀ ਆ ਗੱਡੀ ਵੀ ਕਿਉਂਕਿ ਦੱਸਿਆ ਗਿਆ ਮ ਉਹ ਜਾਇਦਾ ਗੱਡੀ ਲੈਣ ਦੀ ਸਾਹ ਸਰ ਅਕਸਰ ਉਸ ਏਰੀਆ 'ਚ ਖੜੀ ਗੱਡੀ ਦਾ ਉਹ ਪਹਿਲਾਂ ਵੀ ਦੱਸਿਆ ਕਿ ਇੱਕ ਦੋ ਵਾਰ ਪਹਿਲਾਂ ਵੀ ਵਿਕਣ ਵਾਸਤੇ ਗੱਡੀ ਆਈ ਹੋਈ ਆ ਤੇ ਇਹ ਕਰਕੇ ਫਿਰ ਉਹ ਅੱਜ ਜਦੋਂ ਮੈਨੂੰ ਕਾਲ ਕੀਤੀ ਤੇ ਮੈਂ ਤੁਰੰਤ ਜਾ ਕੇ ਉਹ ਗੱਡੀ ਜਿਹੜੀ ਆ ਲੈਣ ਦੀ ਇੱਥੇ ਆਪਾਂ ਉਹ ਜਾਣ ਚੱਲ ਰਹੀ ਹੈ ਇਹ ਸਾਨੂੰ ਨਾ ਕਿਸੇ ਦਾ ਅਣਜਾਣ ਦਾ ਫੋਨ ਆਇਆ ਇੱਕ ਅਨਨੌ ਨੰਬਰ ਤੋਂ ਉਹਨਾਂ ਨੇ ਕਿਹਾ ਵੀ ਦੁੱਗਰੀ ਰੋਡ ਦੇ ਇੱਕ ਕਾਰ ਬਾਜ਼ਾਰ ਦੇ ਕੋਲ ਸਾਹਮਣੇ ਗੱਡੀ ਖੜੀ ਆ ਤੇ ਪਹਿਲਾਂ ਵੀ ਕਦੀ ਕਦੀ ਖੜੀ ਜੇ ਤਾਂ ਸ਼ੀਸ਼ੇ ਜਿਹੜੇ ਨੇ ਜੈਡ ਬਲੈਕ ਨੇ ਤੇ ਉਹ ਅਸੀਂ ਇਹ ਗੱਡੀ ਗਏ ਸੀਗੇ ਜਾ ਕੇ ਅਸੀਂ ਗੱਡੀ ਜਿਹੜੀ ਸਾਨੂੰ ਕੋਈ ਮਾਰਕ ਤੇ ਮਿਲਿਆ ਨਹੀਂ ਉਹਦਾ ਉਹਨਾਂ ਕਹਿੰਦੇ ਗੱਡੀ ਕਿਸ ਨੇ ਵੇਖਣ ਵਾਸਤੇ ਆਈ ਆ ਪਰ ਉਹਨਾਂ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਕਿ ਕੌਣ ਕਿਹਦੀ ਆ ਉਹ ਫਿਰ ਅਸੀਂ ਗੱਡੀ ਟੋ ਕਰਕੇ ਇੱਥੇ ਜਿਹੜੀ ਆਪਣੇ ਕੋਲ ਕਵੀ ਨਾ ਲੈ ਜਾਂਦੀ ਆ ਉਹ ਦੇਖ ਲੈਨੇ ਆ ਜੇ ਜਾਂਚ ਕਰਦੇ ਉਹਦੇ ਵਿੱਚ ਕਿ ਕੀ ਆ ਗੱਡੀ ਕਹਦੀ ਆ ਕੋ ਨੰਬਰ ਕਢਾ ਲੈਨੇ ਆ ਤਾਂ ਨੰਬਰ ਘਟਾ ਕੇ ਵੇਖਾਂਗੇ ਕਿਹਦੇ ਐਡਰੈਸ ਤੇ ਬੋਲਦੀ ਆ ਜੋ ਵੀ ਫਰਦਰ ਉਹਦੇ ਅੰਦਰ ਪੂਰੀ ਕਾਰਵਾਈ ਕੀਤੀ ਜਾਊ। ਵਾਲੇ ਪੁੱਛਿਆ ਗਿਆ ਜੀ ਕਿਹਦੀ ਗੱਡੀ ਆ ਜਿੱਥੇ ਉਹ ਜਿਹੜੇ ਲੱਗੇ ਕਾਰ ਬਾਜ਼ਾਰ ਵਾਲੇ ਨੇ ਉਹਨਾਂ ਨੂੰ ਪੁੱਛਿਆ ਵੀ ਗੱਡੀ ਵੇਖਣ ਵਾਸਤੇ ਕਿਸਦੀ ਆਈ ਹੋਈ ਆ। ਉਹ ਇਸੇ ਕਰਕੇ ਫਿਰ ਅ ਜਿਹੜਾ ਵੀ ਹੈਗਾ ਮੈਨੂੰ ਭੇਜੋ ਸਾਡੇ ਕੋਲ ਸਰ ਫੋਟੋ ਵੀਰਲ ਹੋ ਗਈ ਆ ਉਹ ਉਹੀ ਕਹਿ ਰਹੇ ਨੇ ਉਹ ਵਿੱਚੋਂ ਕਹਿ ਰਹੇ ਨੇ ਵੀ ਵਿੱਚ ਜਿਹੜੀ ਪੁਲਿਸ ਦੀ ਟੋਪੀ ਪਈ ਹੋਈ ਆ ਉਹ ਵੇਖ ਲਈ ਨੇ ਵੀ ਕਿਸੇ ਮੁਲਾਜ਼ਮ ਦੀ ਆ ਗੱਡੀ ਵੀ ਕਿਉਂਕਿ ਦੱਸਿਆ ਗਿਆ ਮੈਨੂੰ ਫਿਲਹਾਲ ਵੀ ਕਿਸੇ ਮੁਲਾਜ਼ਮ ਦੀ ਆ ਪਰ ਅਜੇ ਕਨਫਰਮ ਨਹੀਂ ਹੋਇਆ ਉਹ ਜਾਇਦਾਦ ਗੱਡੀ ਲੈਣ ਦੀ ਆ ਸਰ ਅਕਸਰ ਉਸ ਏਰੀਆ 'ਚ ਖੜਦੀ ਗੱਡੀ ਦਾ ਉਹ ਪਹਿਲਾਂ ਵੀ ਦੱਸਿਆ ਗਿਆ ਵੀ ਇੱਕ ਦੋ ਵੀ ਪਹਿਲਾਂ ਵੀ ਵਿਕਣ ਵਾਸਤੇ ਗੱਡੀ ਆਈ ਹੋਈ ਆ ਇਹ ਕਰਕੇ ਫਿਰ ਉਹ ਅੱਜ ਜਦੋਂ ਮੈਨੂੰ ਕਾਲ ਕੀਤੀ ਤੇ ਮੈਂ ਤੁਰੰਤ ਜਾ ਕੇ ਉਹ ਗੱਡੀ ਜਿਹੜੀ ਆ ਲੈਣ ਦੀ ਇੱਥੇ ਆਪਾਂ ਉਹ ਜਾਣ ਚੱਲ ਰਹੀ ਆ ਇਹ ਸਾਨੂੰ ਨਾ ਕਿਸੇ ਦਾ ਅਣਜਾਣ ਦਾ ਉਹਨਾਂ ਕਹਿੰਦੇ ਦੁਗਰੀ ਰੋਡ ਦੇ ਇੱਕ ਕਾਰ ਬਜ਼ਾਰ ਦੇ ਕੋਲ ਸਾਹਮਣੇ ਗੱਡੀ ਖੜੀ ਆ ਤੇ ਪਹਿਲਾਂ ਵੀ ਕਦੀ ਕਦੀ ਖੜਦੀ ਜੇ ਤਾਂ ਸ਼ੀਸ਼ੇ ਜਿਹੜੇ ਨੇ ਜੈਡ ਬਲੈਕ ਨੇ ਤੇ ਉਹ ਅਸੀਂ ਇਹ ਗੱਡੀ ਗਏ ਸੀਗੇ ਤੇ ਜਾ ਕੇ ਅਸੀਂ ਗੱਡੀ ਜਿਹੜੀ ਸਾਨੂੰ ਕੋਈ ਮਾਰਕ ਤੇ ਮਿਲਿਆ ਨਹੀਂ ਉਹਦਾ ਉਹਨਾਂ ਕਹਿੰਦੇ ਇਹ ਗੱਡੀ ਕਿਸ ਨੇ ਵੇਖਣ ਵਾਸਤੇ ਆਈ ਆ ਪਰ ਉਹਨਾਂ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਕਿ ਕੌਣ ਕਹਦੀ ਆ ਉਹ ਫਿਰ ਅਸੀਂ ਗੱਡੀ ਟੋ ਕਰਕੇ ਇੱਥੇ ਜਿਹੜੀ ਆਪਣੇ ਕੋਲ ਕਵੀ ਨਾ ਲੈ ਜਾਂਦੀ ਆ ਉਹ ਦੇਖ ਲੈਨੇ ਆ ਜੇ ਜਾਂਚ ਕਰਦੇ ਉਹਦੇ ਵਿੱਚ ਕੀ ਆ ਗੱਡੀ ਕਹਦੀ ਆ ਕੋਈ ਨੰਬਰ ਕਢਾ ਲੀਨੇ ਤਾਂ ਨੰਬਰ ਘਟਾ ਕੇ ਵੇਖਾਂਗੇ ਕਿਹਦੇ ਐਡਰੈਸ ਤੇ ਬੁਲਦੀ ਆ ਜੋ ਵੀ ਫਰਦਰ ਅੱਗੇ ਪੂਰੀ ਕਾਰਵਾਈ ਕੀਤੀ ਜਾਵੇ। ਵਾਲੇ ਪੁੱਛਿਆ ਗਿਆ ਜੀ ਕਿਹਦੀ ਗੱਡੀ ਹੈ ਜਿੱਥੇ ਉਹ ਜਿਹੜੀ ਲੱਗੇ ਕਾਰ ਬਾਜ਼ਾਰ ਵਾਲੇ ਨੇ ਉਹਨਾਂ ਨੂੰ ਪੁੱਛਿਆ ਵੀ ਗੱਡੀ ਵਿਕਣ ਵਾਸਤੇ ਕਿਹਦੀ ਆਈ ਹੋਈ ਆ। ਉਹ ਇਸੇ ਕਰਕੇ ਫਿਰ ਇਹੀ ਗੱਡੀ ਲਾਇਵ ਠੀਕ ਹੈ ਜਿਹਦੀ ਵੀ ਹੈਗੀ ਆ ਵੀ ਜੈਡ ਲੈ ਕੇ ਆ ਕਰਕੇ ਤੁਸੀਂ ਜਿਹੜਾ ਵੀ ਹੈਗਾ ਮਾ ਉਹਨੂੰ ਭੇਜੋ ਸਾਡੇ ਕੋਲ। ਫੋਟੋਸ ਵਾਇਰਲ ਹੋ ਗਈ ਆ। ਉਹ ਉਹੀ ਕਹਿ ਰਹੇ ਨੇ ਉਹ ਵਿੱਚੋਂ ਕਹਿ ਰਹੇ ਨੇ ਵੀ ਵਿੱਚ ਜਿਹੜੀ ਪੁਲਿਸ ਦੀ ਟੋਪੀ ਪਈ ਹੋਈ ਆ ਉਹ ਵੇਖ ਲਈ ਨੇ ਵੀ ਕਿਸੇ ਮੁਲਾਜ਼ਮ ਦੀ ਆ ਗੱਡੀ ਵੀ ਕਿਉਂਕਿ ਦੱਸਿਆ ਗਿਆ ਮੈਨੂੰ ਫਿਲਹਾਲ ਵੀ ਕਿਸੇ ਮੁਲਾਜ਼ਮ ਦੀ ਆ ਪਰ ਅਜੇ ਕਨਫਰਮ ਨਹੀਂ ਹੋਇਆ। ਉਹ ਜਾਇਦਾ ਗੱਡੀ ਲੈਣ ਦੀ ਸਰ ਅਕਸਰ ਉਸ ਏਰੀਆ ਖੜਦੀ ਗੱਡੀ ਦਾ ਉਹ ਪਹਿਲਾਂ ਵੀ ਦੱਸਿਆ ਕਿ ਇੱਕ ਦੋ ਵਾਰ ਪਹਿਲਾਂ ਵੀ ਵਿਕਣ ਵਾਸਤੇ ਗੱਡੀ ਆਈ ਹੋਈ ਆ ਇਹ ਕਰਕੇ ਫਿਰ ਉਹ ਅੱਜ ਜਦੋਂ ਮੈਨੂੰ ਕਾਲ ਕੀਤੀ ਤੇ ਮੈਂ ਤੁਰੰਤ ਜਾ ਕੇ ਉਹ ਗੱਡੀ ਜਿਹੜੀ ਲੈਣ ਦੀ ਇੱਥੇ ਆ ਉਹ ਜਾਣ ਚੱਲ ਰਹੀ ਹੈ